ਅਰੋੜਾ ਸਾਹਿਬ ਬਾਰੇ ਮੈਂ ਦੱਸ ਦਿੰਦਾ ਤੁਹਾਨੂੰ।
ਉਹਦੇ ਤੇ ਵੀ ਆਈ ਹੈ ਫਿਲਮ। ਜੀ।
ਅਰੋੜਾ ਸਾਹਿਬ ਕਾਰੋਬਾਰੀ ਆ। ਤੁਹਾਨੂੰ ਯਾਦ ਹੋਏਗਾ ਪਿੱਛੇ ਜੇ ਇੱਕ ਕਲੋਨੀ ਤੇ, ਲਗਜ਼ਰੀ ਕਲੋਨੀ ਤੇ ਇਹਨਾਂ ਦੀ ਰੇਡ ਵੀ ਪਈ ਸੀ ਈਡੀ ਦੀ, ਠੀਕ ਹੈ ਜੀ।
ਜੀ। ਹੂੰ।
ਉਹ ਮਾਮਲਾ ਚਲੋ ਆਇਆ ਗਿਆ। ਦੇਖੋ, ਜਿਹੜਾ ਲੁਧਿਆਣਾ ਵੈਸਟ ਆ, ਇਹ ਇੱਕ ਐਸਾ ਏਰੀਆ ਜਿਹਦੇ ਚ ਸਰਾਭਾ ਨਗਰ ਵਰਗੇ ਏਰੀਏ ਪੈਂਦੇ ਨੇ ਸਾਹਿਬ।
ਹੂੰ।
ਲੁਧਿਆਣਾ ਹੁਣ ਅਸੀਂ ਤਾਂ ਉੱਥੇ 1.5-2 ਸਾਲ ਉੱਥੇ ਰਹੇ ਆ, ਠੀਕ ਹੈ ਜੀ, ਤੇ ਲੁਧਿਆਣੇ ਬਾਰੇ ਬਹੁਤ ਕੁਝ ਪਤਾ ਆ।
ਜੀ। ਹੂੰ।
ਲੁਧਿਆਣੇ ਦਾ ਜਿਹੜਾ ਇਹ ਏਰੀਆ ਸਾਹਿਬ, ਇੱਕ ਤੇ ਨਾਨ ਜੱਟ ਨਾਨ ਸਿੱਖ ਜ਼ਿਆਦਾ, ਸੈਕਿੰਡ ਥਿੰਗ ਜ਼ਿਆਦਾ ਉਦਯੋਗ ਨਾਲ ਜੁੜੇ ਲੋਕ ਆ, ਜ਼ਿਆਦਾ ਕਹਿ ਲਓ ਕਿ ਮਹਾਜਨ, ਹਿੰਦੂ, ਇਹ ਫੈਮਲੀਆਂ ਜ਼ਿਆਦਾ ਨੇ।
ਹੂੰ। ਜੀ। ਹੂੰ। ਜੀ ਜੀ।
ਸਭ ਤੋਂ ਵੱਡੀ ਗੱਲ ਕਿ ਅਰੋੜਾ ਸਾਹਿਬ ਦਾ ਸੋਸ਼ਲ ਵਰਕ ਹੈ ਤੇ ਸਭ ਤੋਂ ਵੱਡੀ ਗੱਲ ਕਿ ਇਹਨਾਂ ਕੋਲ ਪੂੰਜੀ ਬਹੁਤ ਤਗੜੀ ਆ, ਠੀਕ ਹੈ ਜੀ।
ਹੂੰ।
ਸੋਸ਼ਲ ਵਰਕ ਵੀ ਬਹੁਤ ਹੈ, ਨੈਟਵਰਕ ਵੀ ਬਹੁਤ ਹੈ ਤੇ ਭਾਈਚਾਰਕ, ਕਿਉਂਕਿ ਉਦਯੋਗਪਤੀ ਨੇ ਸਰ, ਸਾਰੇ ਸਮੀਕਰਨ ਇਹਨਾਂ ਤੇ ਫਿੱਟ ਬੈਠਦੇ ਆ।
ਹੂੰ। ਉੱਧਰਲੀ ਸਾਂਝ ਵੱਖਰੀ, ਸਿਆਸੀ ਸਾਂਝ ਵੱਖਰੀ। ਕਿਆ ਬਾਤ।
ਦੂਸਰੇ ਪਾਸੇ ਕਾਂਗਰਸ ਜਿਹੜੀ ਹੈ ਉਹ ਹਾਲੇ ਉਲਝੀ ਆ।
ਹੂੰ।
ਭਾਰਤ ਭੂਸ਼ਣ ਆਸ਼ੂ ਤੇ ਅਮਰਿੰਦਰ ਸਿੰਘ ਉਰਫ ਰਾਜਾ ਵੜਿੰਗ ਦੀ ਬਣਦੀ ਨਹੀਂ ਆ, ਠੀਕ ਹੈ ਜੀ।
ਜੀ ਬਿਲਕੁਲ।
ਉਹਨਾਂ ਦੇ ਆਪਸ ਦੇ ਵਿੱਚ ਅੜਫਾਸ ਵਾਲੇ ਕਿੱਸੇ ਜਿਹੜੇ ਆ ਉਹ ਬੜੇ ਲੋਕ ਚਟਕਾਰੇ ਲੈ ਕੇ ਸੁਣਦੇ ਨੇ।
ਉਹ ਜੱਗ ਜ਼ਾਹਰ ਹੁੰਦੇ ਨੇ।
ਇੱਥੋਂ ਤੱਕ ਗੱਲਾਂ ਹੁੰਦੀਆਂ ਨੇ ਕਿ ਬਹਿਸ ਬਸਈਆ ਵੀ ਟੈਲੀਫੋਨ ਤੇ ਹੋਇਆ, ਉਹਦੀ ਆਪਾਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਇਹ ਗੱਲਾਂ ਵਿੱਚ ਵਿਚਾਲਦੀਆਂ ਹੁੰਦੀਆਂ ਨੇ।
ਜੀ। ਜੀ ਜੀ।
ਤਾਂ ਕਹਿੰਦੇ ਆ ਕਿ ਇਹ ਜੇ ਆਪਾਂ ਦੇਖੀਏ, ਕਿਉਂਕਿ ਭਾਜਪਾ ਦਾ ਜਿਹੜਾ ਇੱਕ ਉੱਥੇ ਬੰਦਾ ਸਟਰੋਂਗ ਸੀ, ਉਹ ਝਾੜੂ ਵਾਲਿਆਂ ਦੇ ਮੇਲੇ 'ਚ ਤੁਰਦਾ ਫਿਰਦਾ ਦੇਖਿਆ ਗਿਆ।
ਹੂੰ ਹੂੰ। ਹੂੰ।
ਠੀਕ ਹੈ ਜੀ।
ਜੀ।
ਭਾਜਪਾ ਉੱਥੇ ਇੰਨੀ ਜ਼ਿਆਦਾ ਲੱਗਦਾ ਨਹੀਂ ਹੈ ਕਿ ਕੋਈ ਚਮਤਕਾਰੀ ਪੋਜੀਸ਼ਨ 'ਚ ਆ, ਠੀਕ ਹੈ।
ਹੂੰ ਹੂੰ। ਮਾਰਕਾ ਕੋਈ ਮਾਰ ਸਕੇਗਾ।
ਇਸ ਕਰਕੇ ਕਿਉਂਕਿ ਇਹਨਾਂ ਕੋਲ ਪੈਸਾ ਹੈ, ਇੱਥੋਂ ਵਾਲਿਆਂ ਕੋਲ ਪਾਵਰ ਹੈ, ਪੰਜਾਬ ਵਾਲਿਆਂ ਕੋਲ, ਮਾਨ ਸਾਹਿਬ ਹੋਰਾਂ ਕੋਲ ਦੋਨੇ ਪੱਪੇ ਜੁੜ ਜਾਣਗੇ।
ਜੀ। ਹੂੰ। ਹੂੰ।
ਦੋਨੇ ਪੱਪੇ ਜੁੜ ਜਾਂਦੇ ਆ, ਇੱਕ ਬਿਹਾਰੀ ਤੇ ਉੱਤੇ ਅਦਕ ਪਾ ਦਈਏ ਤੇ ਪੱਪੀ ਬਣ ਜਾਂਦੀ ਆ, ਯਾਨੀ ਜਿੱਤ ਨੂੰ ਪੱਪੀ ਇਹ ਮਤਲਬ ਕਿ ਦੇ ਸਕਦੇ ਆ, ਲੈ ਸਕਦੇ ਆ, ਠੀਕ ਹੈ ਜੀ।
ਹੂੰ। ਪਾ ਸਕਦੇ ਆ, ਲੈ ਸਕਦੇ ਆ, ਜੀ।
ਸੋ ਇਸ ਕਰਕੇ ਸੰਭਾਵਨਾ ਇਹਨਾਂ ਨੇ ਇਹੋ ਵੇਖੀ ਆ ਕਿ ਇੱਕ ਤੇ ਆਂਦੇ ਹੁੰਦੇ ਆ ਕਰੇਲਾ ਦੂਜਾ ਨਿੰਮ ਚੜਿਆ, ਇੱਕ ਤੇ ਅਰੋੜਾ ਵੀ ਕਹਿ ਲਓ ਕਿ ਕਰੋੜਾਂਪਤੀ ਆ, ਦੂਜਾ ਉਦਯੋਗਪਤੀ ਆ, ਤੀਜਾ ਰਾਜ ਸਭਾ ਦਾ ਮੈਂਬਰ ਆ, ਸਾਰੇ ਹੱਲ ਹੋ ਜਾਣਗੇ ਮਸਲੇ, ਸਾਰੇ ਹੱਲ ਹੋਣਗੇ ਆਖਰ ਨੂੰ, ਹਨਾ।
ਹੂੰ। ਜੀ। ਹੂੰ। ਕਿਆ ਜੀ।
ਤਾਂ ਉਹ ਇੱਥੇ ਆ ਕੇ ਹੀ ਫਿਰ ਕਹਾਣੀ ਜਿਹੜੀ ਆ ਉਹ ਖੜ ਜਾਂਦੀ ਹੈ ਜੀ।
ਜੀ। ਹੂੰ ਹੂੰ ਹੂੰ। ਚਲੋ ਜੀ, ਇਹ ਵੀ ਖੈਰ ਇੱਕ ਚੰਗੀ ਹੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਇਹਦੇ ਬਾਰੇ। ਮਿੱਤਰ ਕਹਿ ਰਹੇ ਨੇ ਕਿ ਮਿੰਟੂ ਜੀ, ਇਹਦਾ ਮਤਲਬ ਹੈ
ਆਸ਼ੂ ਦੀ ਪਤਨੀ ਬਾਰੇ ਵੀ ਚਰਚਾ ਚੱਲ ਰਹੀ ਕਿ ਟਿਕਟ ਉਹਨੂੰ ਦਿੱਤੀ ਜਾ ਸਕਦੀ ਹੈ, ਪਰ ਜੇ ਤੁਸੀਂ ਇਕੱਠੇ ਹੋ ਕੇ ਨਾ ਲੜੇ, ਆਪਸ 'ਚ ਹੀ ਇਦਾਂ ਦੇ ਲੜ ਕੇ ਝਗੜ ਕੇ ਤੁਹਾਡੇ ਮਨ ਮੁਟਾਵ ਰਹੇ ਤੇ ਕੀ ਜਿੱਤੋਗੇ ਤੁਸੀਂ?
ਜੀ। ਹੂੰ। ਬਿਲਕੁਲ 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 ਜੀ। ਕਹਿੰਦੇ ਨੇ ਕਿ ਗੋਗੀ ਦਾ ਪਰਿਵਾਰ ਸਰੈਂਡਰ ਕਰ ਗਿਆ, ਇਹਦਾ ਮਤਲਬ ਰਾਜਕੁਮਾਰ ਜੀ ਕਹਿ ਰਹੇ ਨੇ ਤੇ।
ਹੋ ਸਕਦਾ ਜੀ ਉਹ ਕੋਈ ਮਾੜੀ ਮੋਟੀ ਬਗਾਵਤ ਵੀ ਕਰ ਲੈਣ, ਹੋ ਸਕਦਾ ਉਹਦਾ ਵੀ ਅਸਰ ਹੋ ਜਾਵੇ, ਕਿਉਂਕਿ ਉਸ ਪਰਿਵਾਰ ਨੂੰ ਤਾਂ ਪਹਿਲਾਂ ਹੀ ਨਹੀਂ ਪੁੱਛਿਆ ਇਹਨਾਂ ਨੇ।
ਹੂੰ।
ਮੈਂ ਸਵਾਲ ਚੱਕਿਆ ਸੀਗਾ ਸਾਹਿਬ ਕਿ ਠੀਕ ਆ, ਕਾਰਵਾਈ ਕਰਾਤੀ, ਸਭ ਕੁਝ ਹੋ ਗਿਆ।
ਹੂੰ।
ਮੈਂ ਮਤਲਬ ਕਿ ਇੱਕ ਬੰਦੇ ਤੇ ਜਾਣ ਤੋਂ ਬਾਅਦ ਇੱਕ ਨੇਤਾ ਦੇ ਤੌਰ ਤੇ ਨਹੀਂ, ਇੱਕ ਬੰਦੇ ਦੇ ਤੌਰ ਤੇ ਇਹ ਗੱਲ ਅੱਗੇ ਵੀ ਕਹੀ ਸੀਗੀ ਕਿ ਜੋ ਚਲੇ ਗਏ ਨੇ ਗੋਗੀ ਜੀ, ਠੀਕ ਹੈ ਜੀ, ਉਹ ਇੱਕ ਇਨਸਾਨ ਸਨ, ਬੱਚਿਆਂ ਦੇ ਪਿਤਾ ਸਨ, ਇੱਕ ਪਤਨੀ ਦੇ ਪਤੀ ਸਨ।
ਜੀ। ਹੂੰ। ਹੂੰ। ਜੀ ਜੀ। ਜੀ ਜੀ।
ਸਰਕਾਰ ਦੇ ਵਿੱਚ ਉਹਨਾਂ ਦੀ ਕਹਿ ਲਓ ਕਿ ਉਹ ਪੈਂਠ ਨਹੀਂ ਸੀਗੀ, ਉਹ ਖੁਦ ਸਰਕਾਰ ਦੇ ਕੰਮਾਂ 'ਚ ਨੁਕਸ ਕੱਢਦੇ ਨਜ਼ਰ ਆ ਰਹੇ ਸਨ।
ਜੀ। ਬਿਲਕੁਲ, ਉਹ ਪੱਥਰ ਤੱਕ ਤੋੜਨ ਵਾਲੀਆਂ ਗੱਲਾਂ ਆਪਾਂ ਦੇਖੀਆਂ ਸਾਰੀਆਂ।
ਤਾਂ ਕੀ ਮੈਂ ਇਹ ਸਵਾਲ ਚੁੱਕਿਆ ਸੀਗਾ ਕਿ ਜੇ, ਕਿਉਂਕਿ ਦੇਖੋ ਬਹੁਤ ਸਾਰੇ ਅਖਬਾਰਾਂ ਨੇ ਇਸ ਗੱਲ ਵੱਲ ਉਂਗਲ ਚੁੱਕੀ, ਸਵਾਲ ਪੈਦਾ ਕੀਤੇ, ਆਪਾਂ ਵੀ ਸਵਾਲ ਕੀਤੇ ਸੀ ਕਿ ਇਸ ਤਰ੍ਹਾਂ ਕਿੱਦਾਂ ਹੋ ਸਕਦਾ ਹੈ।
ਜੀ। ਹੂੰ ਹੂੰ। ਜੀ।
ਤਾਂ ਮੈਂ ਕਿਹਾ ਸੀਗਾ ਕਿ ਇਸ ਮਾਮਲੇ 'ਚ ਕੀ ਕਿਤੇ ਨਾ ਕਿਤੇ ਸਿਆਸੀ ਨਿਰਾਸ਼ਤਾ ਹਾਵੀ ਹੈ
ਹੂੰ।
ਸਰ? ਜੋ ਮਨੋਰੋਗ ਬਣਦੇ ਨੇ, ਜੋ ਮਨੋਵਿਕਾਰ ਬਣਦੇ ਨੇ, ਉਹ ਰਾਤੋਂ ਰਾਤ ਨਹੀਂ ਬਣਦੇ ਜਾਂ ਕਿਸੇ ਇੱਕ ਕਾਰਨ ਨਾਲ ਨਹੀਂ ਜੁੜਿਆ।
ਜੀ। ਹੂੰ। ਬਿਲਕੁਲ।
ਕਿ ਬੰਦਾ ਕਹਿੰਦੇ ਯਾਰ ਕੰਮ ਦੇ ਬੋਝ ਨਾਲ ਨਹੀਂ ਮਰਦਾ, ਬੰਦਾ ਮਰਦਾ ਚਿੰਤਾ ਦੇ ਬੋਝ ਨਾਲ, ਤੇ ਚਿੰਤਾ ਚਿਖਾ ਸਮਾਨ ਹੁੰਦੀ ਆ ਤੇ ਉਹਦਾ ਕੋਈ ਕਾਰਨ ਇੱਕ ਨਹੀਂ ਹੁੰਦਾ।
ਬਿਲਕੁਲ। ਹੂੰ। ਜੀ। ਹੂੰ।
ਇੱਥੇ ਬੈਠੇ ਆ, ਤੁਹਾਨੂੰ ਤੁਹਾਡੀ ਘਰ ਦੀ ਇੱਥੇ ਮੈਸੇਜ ਕਰਦੇ ਪੁੱਠੇ ਸਿੱਧੇ ਦੋ ਵੀ ਵੜ ਕੇ ਦਿਖਾ, ਹੁਣ ਤੇਰੇ ਵੇਲਣੇ ਗੁੱਟਾਂ ਤੇ ਮਾਰੂੰਗੀ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਕੀ ਪ੍ਰੋਗਰਾਮ ਕਰ ਲੋਗੇ ਤੁਸੀਂ?
ਹੂੰ। ਜੀ। ਬਿਲਕੁਲ ਬਿਲਕੁਲ, ਸੱਚਮੁੱਚ ਜਦੋਂ ਨਾਉਮੀਦੀ ਖੜੀ ਹੋ ਜਾਂਦੀ ਨਾ ਦਿਮਾਗ ਦੇ ਵਿੱਚ ਤੇ।
ਸਰ ਪ੍ਰੋਗਰਾਮ ਤੁਹਾਡੇ ਤੇ ਕੋਈ ਬੋਝ ਨਹੀਂ, ਬੋਝ ਕਾਹਦਾ ਪੈ ਗਿਆ?
ਹੂੰ।
ਇੱਕ ਫਿਕਰ ਦਾ, ਚਿੰਤਾ ਦਾ, ਆਵਾਜ਼ਾਰੀ ਦਾ।
ਜੀ ਬਿਲਕੁਲ।
ਸੋ ਇਸ ਕਰਕੇ ਮੈਂ ਉਦੋਂ ਵੀ ਸਵਾਲ ਚੁੱਕਿਆ ਸੀਗਾ, ਤਾਂ ਹੁਣ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਇਹ ਐਂਗਲ ਜਿਹੜਾ ਇਸ ਪੱਖ ਤੋਂ ਚਰਚਾ ਮੰਗਦਾ ਹੈ, ਪਰ ਉਹ ਜਦੋਂ ਹੁਣ ਪਰਿਵਾਰ ਹੀ ਨਹੀਂ ਲੱਤ ਲਾਉਂਦਾ।
ਹੂੰ। ਹੂੰ।
ਔਰ ਇਹ ਗੱਲ ਹੈ ਕਿ ਜੇ ਕੱਲ ਨੂੰ ਮੰਨ ਲਓ ਪਰਿਵਾਰ ਨਾ ਖੁਸ਼ ਹੋ ਕੇ ਕਿਸੇ ਹੋਰ ਦਲ 'ਚ ਚਲਾ ਜਾਂਦਾ, ਫਰਜ਼ ਕਰੋ, ਹਾਈਪੋਥੈਟਿਕਲੀ ਕਹਿ ਰਿਹਾ ਮੈਂ, ਇੱਕ ਮਨੋਕਲਪਿਤ ਸਵਾਲ ਕਹਿ ਲਓ, ਤਾਂ ਫਿਰ ਹੋ ਸਕਦਾ ਇਹਨਾਂ ਗੱਲਾਂ ਤੇ ਚਰਚਾ ਦੁਬਾਰਾ ਤੋਂ ਛਿੜ ਪਵੇ ਸਾਹਿਬ।
ਹੂੰ। ਜੀ। ਹੂੰ। ਜੀ ਜੀ ਜੀ। ਬਿਲਕੁਲ ਜੀ।
ਇਹ ਗੱਲ ਮੇਰੀ ਯਾਦ ਰੱਖਣਾ ਤੁਸੀਂ।
ਕਈ ਵਾਰੀ ਮੈਂ ਅੱਜ ਹੀ ਸੁਣ ਰਿਹਾ ਸੀ, ਜਦੋਂ ਕੋਈ ਜਾ ਰਿਹਾ ਹੁੰਦਾ ਕਹਿੰਦੇ ਉਹਦਾ ਪਿਆਰ ਬਹੁਤ ਆਉਂਦਾ ਫਿਰ ਜੀ, ਉਹਦੀ ਫਿਕਰ ਵੀ ਹੁੰਦੀ ਹੈ।
ਜੀ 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 ਸਰ।
ਖੈਰ ਮਿੱਤਰ ਬਲਰਾਮ ਜੀ ਕਹਿ ਰਹੇ ਨੇ ਕਿ ਬਈ ਪੰਜਾਬੀ ਕਿਸੇ ਬਾਹਰੀ ਪਾਰਟੀ ਦਾ ਆਦਮੀ ਕਹਿੰਦੇ ਬਰਦਾਸ਼ਤ ਨਹੀਂ ਕਰਨਗੇ, ਪਰ ਪਾਰਟੀ ਵਾਲੇ ਬੋਲਦੇ ਕਿ ਨਹੀਂ ਬੋਲਦੇ ਇਹ ਬੜਾ ਮਸਲਾ ਹੈ।
ਉਹ ਨਹੀਂ ਜੀ, ਅੱਗੇ ਬਰਦਾਸ਼ਤ ਕੀਤਾ ਹੀ ਆ ਪੰਜਾਬੀਆਂ ਨੇ, ਕੀ ਕਰ ਲਿਆ ਇਹਨਾਂ ਨੇ?
ਹੂੰ। ਜੀ।
ਕਿਹੜਾ ਕੋਈ ਯੱਕੇ ਦਾ ਚੱਕਾ ਇਹਨਾਂ ਨੇ ਤੋੜਤਾ? ਕੀ ਕੀ ਕੀਤਾ, ਕੀ ਵਿਰੋਧ ਕੀਤਾ?
ਕੋਈ ਬੋਲਦਾ ਹੀ ਨਹੀਂ।
ਤੁਸੀਂ ਮੈਨੂੰ ਦੱਸੋ, ਰਾਜ ਸਭਾ ਦੇ ਵਿੱਚ ਜਿਹੜੇ ਨਗੀਨੇ ਭੇਜੇ ਗਏ ਨੇ, ਕਿ ਕਿਹੜਾ ਕਿੱਥੇ ਵਿਰੋਧ ਹੋਇਆ?
ਜੀ। ਹੂੰ ਹੂੰ।
ਕੁਝ ਪੋਲੀਟੀਕਲ ਸਟੇਟਮੈਂਟਾਂ ਹੋਈਆਂ, ਕੁਝ ਸਾਡੇ ਵਰਗਿਆਂ ਨੇ ਰੌਲਾ ਪਾਇਆ,
ਜੀ। ਹੂੰ।
ਸਾਡੇ ਵਰਗੇ ਜਿਹੜੇ ਬੋਲ ਸਕਦੇ ਸੀ।
ਜੀ।
ਗਰਾਊਂਡ ਤੇ ਸਰ ਵਿਰੋਧ ਕੀ ਸੀਗਾ?
ਕੁਛ ਵੀ ਨਹੀਂ।
ਗਰਾਊਂਡ ਤੇ ਆਪੋਜੀਸ਼ਨ ਹੈ ਕਿੱਥੇ ਆ ਸਾਹਿਬ?
ਹੂੰ।
ਆਪੋਜੀਸ਼ਨ ਐਕਸ ਤੇ ਬੈਠੀ ਆ, ਫੇਸਬੁੱਕ ਤੇ ਬੈਠੀ ਹੈ।
ਫੇਸਬੁੱਕ ਤੇ ਬਿਲਕੁਲ, ਉੱਥੇ ਵਿਰੋਧ ਹੋ ਜਾਂਦਾ, ਉੱਥੇ ਵਿਰੋਧ।
ਗਰਾਊਂਡ ਤੇ ਤੁਸੀਂ ਮੈਨੂੰ ਦੱਸ ਦਿਓ 3 ਸਾਲ, ਅਰੇ ਸਰ ਗਰਾਊਂਡ ਤੇ ਡਰਦੇ ਹੀ ਨਹੀਂ ਆਉਂਦੇ ਇਹ ਡਾਂਗਾ, ਉਹ ਡਾਂਗਾ ਖਾਣ ਵਾਲੇ ਲੀਡਰ ਹੋਰ ਸੀਗੇ।
ਹੂੰ।
ਮੈਂ ਇੱਕ ਗੱਲ ਵਾਰ-ਵਾਰ ਕਹੂੰਗਾ ਬਈ, Aam Aadmi Party ਵਾਲੇ ਵਿਰੋਧੀ ਧਿਰ 'ਚ ਸੋਹਣੇ ਲੱਗਦੇ ਆ ਤੇ ਇਹ ਸ਼ਾਨਦਾਰ ਭੂਮਿਕਾ ਅਦਾ ਕਰਦੇ ਆ।
ਜੀ।
ਇਹਨਾਂ ਨੂੰ ਕੁੱਟੀ ਜਾਣ, ਇਹਨਾਂ ਨੂੰ ਚੁੱਕ ਚੁੱਕ ਕੇ ਸੁੱਟੀ ਜਾਣ, ਇਹ ਚਿਚੜਾਂ ਵਾਂਗੂ ਚਿੰਬੜੇ ਰਹਿੰਦੇ ਆ।
ਜੀ।
ਦਿੱਲੀ 'ਚ ਵੇਖ ਲਓ, ਦਿੱਲੀ 'ਚ ਵੇਖ ਲਓ ਇਹਨਾਂ ਦਾ।
ਉਦੋਂ ਇਹਨਾਂ ਕੋਲੇ ਮਸਲੇ ਹੁੰਦੇ। ਹੂੰ।
ਤਾਂ ਮਤਲਬ ਇਹ ਚੀਜ਼ ਹੈ ਕਿ ਇਹ ਗਰਾਊਂਡ ਤੇ ਨਜ਼ਰ ਆਉਂਦੇ ਆ, ਭਾਵੇਂ 5 ਜਾਣੇ ਹੋਣਗੇ ਧਰਨਾ ਧੁਰਨਾ ਲਾ ਲੈਂਦੇ ਸੀਗੇ।
ਜੀ ਜੀ। ਹੂੰ। ਲਾ ਲੈਂਦੇ ਭਾਵੇਂ ਸਕਿੰਟਾਂ
ਇਹ ਇਹਨਾਂ ਦੀ ਕੁਆਲਿਟੀ ਹੈ ਸਰ।
ਤਾਂ ਤੁਸੀਂ ਦੇਖ ਲਓ ਗਰਾਊਂਡ ਤੇ ਕੀ ਹੋਇਆ।
ਦਾ ਹੀ ਲਾਉਣਾ ਪਰ ਲਾਉਂਦੇ ਸੀ। ਹੂੰ।
ਕੋਈ ਗਰਾਊਂਡ ਤੇ ਆਪੋਜੀਸ਼ਨ ਦੀ ਕੋਈ ਲਹਿਰ ਨਜ਼ਰ ਆਉਂਦੀ ਹੈ ਤੁਹਾਨੂੰ?
ਨਹੀਂ ਜੀ।
ਜਦ ਕਿ ਸੰਕਟ ਉਹ 36 ਗਿਣਾ ਦਿੰਦੇ ਨੇ।
ਹੂੰ। ਬਿਲਕੁਲ ਬਿਲਕੁਲ। ਜਟਵੈੜ ਜੀ ਵੀ ਕਹਿ ਰਹੇ ਨੇ ਕਿ ਮੈਨੂੰ ਨਹੀਂ ਲੱਗਦਾ ਕਹਿੰਦੇ ਅੱਗੇ ਜਾ ਕੇ ਕੁਝ ਬਣੇਗਾ ਇਹਨਾਂ ਦਾ, 27 ਦੇ ਵਿੱਚ ਇਹ ਕਹਿੰਦੇ ਘਰ ਹੀ ਬੈਠਣਗੇ। ਆਜ਼ਾਦ ਜੀ ਕਹਿ ਰਹੇ ਨੇ ਕਿ ਗੋਗੀ ਪਰਿਵਾਰ ਦਾ ਹੁਣ ਪ੍ਰਭਾਵ ਨਹੀਂ ਰਿਹਾ ਕਹਿੰਦੇ ਉਹਨਾਂ। ਖੈਰ ਇਹ ਚੀਜ਼ਾਂ ਆਪਾਂ ਵੇਖਾਂਗੇ ਅੱਗੇ ਅੱਗੇ। ਤੇ ਇਹਦੇ ਵਿੱਚ ਆਪਾਂ ਇੱਕ ਜੀ, ਇਹਦੇ ਵਿੱਚ ਮਿੰਟੂ ਜੀ ਇੱਕ ਚੀਜ਼ ਹੋਰ ਵੀ ਹੈ ਕਿ ਪਿਛਲੇ ਟਾਈਮ ਦੇ ਵਿੱਚ Aam Aadmi Party ਨੇ ਬਹੁਤ ਕੁਝ ਲੋਕਾਂ ਨੂੰ ਵੀ ਦਿਖਾਇਆ ਜਿਹੜਾ ਲੋਕਾਂ ਨੇ ਉਮੀਦ ਨਹੀਂ ਕੀਤੀ ਸੀ, ਜਾਂ ਜਿਵੇਂ ਦੀ ਉਹਨਾਂ ਨੇ ਕਲਪਨਾ ਕੀਤੀ ਸੀ ਉਹਦੇ ਬਿਲਕੁਲ ਉਲਟ।
ਹਾਂਜੀ, ਅੱਗੇ ਖੁੱਲਣਗੀਆਂ ਹਾਲੇ ਹੋਰ ਗੱਲਾਂ।
ਆਪਾਂ ਜਿਵੇਂ ਹੁਣ ਬਾਹਰੀ ਨੇਤਾਵਾਂ ਦੀ ਗੱਲ ਕਰੀਏ, ਅਸੀਂ ਉਹ ਵੀ ਦੇਖਿਆ, ਪਰ ਕਿਤੇ ਨਾ ਕਿਤੇ ਜਦੋਂ ਚੰਗਾ ਕਿਤੇ ਹੋਣਾ ਹੁੰਦਾ ਜਾਂ ਹੋਣ ਦੀ ਉਮੀਦ ਹੁੰਦੀ ਹੈ, ਉੱਥੇ ਕਿਤੇ ਨਾ ਕਿਤੇ ਅਸੀਂ ਦੇਖਦੇ ਨਹੀਂ ਤੇ ਨਾ ਸਾਡੇ ਨੇਤਾ ਵੇਖਦੇ ਆ। ਮਾਨ ਸਾਹਿਬ ਨੂੰ ਵੀ ਇੱਕ ਚੀਜ਼ ਦਿਖਾਈ ਹੈ, ਕਹਿੰਦੇ ਕਿ ਮੱਧ ਪ੍ਰਦੇਸ਼ ਹੈ ਜਿਹੜਾ, 2 ਦਿਨਾਂ ਦੇ ਵਿੱਚ ਉਹਨਾਂ ਨੇ ਇਨਵੈਸਟਰ ਹੀ ਇਨਵੈਸਟਰ ਇਕੱਠੇ ਕਰ ਲਿਆ, 26 ਲੱਖ ਕਰੋੜ ਦੀ ਇਨਵੈਸਟਮੈਂਟ ਕਰਨ ਨੂੰ ਕੰਪਨੀਆਂ ਤਿਆਰ ਹੋ ਗਈਆਂ ਨੇ। ਤੇ ਇਹੋ ਜਿਹਾ ਕੁਝ ਆਪਣੇ ਕਿਉਂ ਨਹੀਂ ਹੁੰਦਾ ਜੀ? ਆਪਣੇ ਤਾਂ ਕੋਈ ਸੰਮੇਲਨ ਤੱਕ ਨਹੀਂ ਹੁੰਦਾ, ਗੱਲ ਤੱਕ ਨਹੀਂ ਹੁੰਦੀ, ਇਨਵੈਸਟਰ ਦੇ ਆਉਣੇ ਤੇ ਦੂਰ ਦੀ ਗੱਲ।
ਇਹਨਾਂ ਨੂੰ ਪੁੱਛ ਲਓ ਸਾਹਿਬ, ਇਹ ਕਹਿਣਗੇ 3 ਸਾਲਾਂ ਚ 86,000 ਕਰੋੜ ਆਇਆ ਜੀ।
ਹੂੰ।
ਅਰੇ ਸਰ, ਉਹ 26 ਲੱਖ ਕਰੋੜ ਇਕੱਠਾ ਕਰੀ ਬੈਠੇ ਨੇ ਸਾਹਿਬ।
ਬਿਲਕੁਲ।
ਜੇ ਹੁਣ ਤੁਸੀਂ ਆਖੋ ਕਿ ਨਹੀਂ ਨਹੀਂ, ਇਹ ਤੇ MOU sign ਹੋਇਆ, ਤੇ ਅਸੀਂ ਤੁਹਾਡੇ ਇਨਵੈਸਟਮੈਂਟ ਤੇ ਵੀ ਇਹੀ ਸਵਾਲ ਕਰਦੇ ਹੁੰਦੇ ਕਿ MOU ਕਿੰਨੇ ਸਾਈਨ ਆ ਤੇ ਟੋਟਲ ਇਨਵੈਸਟ ਕਿੰਨਾ ਹੋਇਆ, ਕਦੇ ਉਹਦਾ ਅੰਕੜਾ ਵੀ ਨਿਖੇੜ ਕੇ ਦੇ ਦੇ ਸਰ, ਸਾਨੂੰ ਦੱਸ ਜਾ, ਨਹੀਂ ਸਾਨੂੰ ਦੱਸ ਜਾ।
ਹੂੰ। ਦੱਸ ਦਿਓ। ਬਿਲਕੁਲ। ਹੂੰ।
ਤਾਂ ਖੈਰ।